ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜਿੱਥੇ ਸੂਬੇ ਭਰ ਵਿੱਚ ਨਸ਼ਾ ਤਸਕਰਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਸਿਹਤ ਵਿਭਾਗ ਵੱਲੋਂ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਿਆਂ ਦੇ ਨਾਲ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਫੈਕਟਰੀ ਵਿੱਚ ਗੰਦੇ ਮਾਹੌਲ 'ਚ ਸੋਇਆ ਚਾਂਪ ਬਣ ਰਹੀ ਸੀ। ਸਿਹਤ ਵਿਭਾਗ ਵੱਲੋਂ ਰੇਡ ਕਰਕੇ ਉਸ ਨੂੰ ਸੀਲ ਕੀਤਾ ਗਿਆ। Ludhiana ਸਿਹਤ ਵਿਭਾਗ ਵੱਲੋਂ ਸੋਇਆ ਚਾਂਪ ਫੈਕਟਰੀ ਵਿੱਚ ਅੱਜ ਰੇਡ ਕੀਤੀ ਗਈ। ਇਸ ਦੌਰਾਨ ਦੇਖਿਆ ਗਿਆ ਕਿ ਸੋਇਆ ਚਾਂਪ ਗੰਦੇ ਵਾਤਾਵਰਣ ਵਿੱਚ ਬਣਾਈ ਜਾ ਰਹੀ ਸੀ, ਜਿਸ ਦੇ ਸਬੰਧ ਵਿੱਚ ਸਿਹਤ ਵਿਭਾਗ ਨੇ ਕਾਰਵਾਈ ਕਰਦਿਆਂ 1 ਕੁਇੰਟਲ ਸੋਇਆ ਚਾਂਪ ਨਸ਼ਟ ਕੀਤੀ ਅਤੇ ਉਹਨਾਂ ਦਾ ਚਲਾਨ ਵੀ ਕੱਟਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੂੰ 1 ਮਹੀਨੇ ਦਾ ਨੋਟਿਸ ਦੇ ਕੇ ਫੈਕਟਰੀ ਨੂੰ ਸੀਲ ਕੀਤਾ ਗਿਆ। ਦੱਸ ਦਈਏ ਕਿ ਜ਼ਿਲ੍ਹਾ ਸਿਹਤ ਵਿਭਾਗ ਦੀ ਅਧਿਕਾਰੀ ਡਾਕਟਰ ਅਮਰਜੀਤ ਕੌਰ ਨੇ ਆਪਣੀ ਟੀਮ ਸਮੇਤ ਰੇਡ ਕੀਤੀ ਅਤੇ ਗੰਦੇ ਮਾਹੌਲ ਵਿੱਚ ਬਣ ਰਹੇ ਖਾਣ ਵਾਲੇ ਪਦਾਰਥਾਂ ਨੂੰ ਦੇਖਦੇ ਹੋਏ ਵੱਡੀ ਕਾਰਵਾਈ ਕੀਤੀ। ਇਸ ਦੇ ਨਾਲ ਹੀ ਚੇਤਾਵਨੀ ਦਿੱਤੀ ਕਿ ਸ਼ਹਿਰ ਵਾਸੀਆਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦੇ ਸਬੰਧ ਵਿੱਚ ਵਧੇਰੇ ਜਾਣਕਾਰੀ ਦੇ ਲਈ Ludhiana ਤੋਂ ਦੇਖੋ ਮੇਰੇ ਸਹਿਯੋਗੀ ਲਖਵਿੰਦਰ ਸਿੰਘ ਦੀ ਖਾਸ ਰਿਪੋਰਟ।
ਬੀਤੀ ਦਿਨੀ ਸੋਸ਼ਲ ਮੀਡੀਆ ਤੇ ਸੋਇਆ ਚਾਂਪ ਦੀ ਫੈਕਟਰੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਗੰਦਗੀ ਨਾਲ ਸੋਇਆ ਚਾਂਪ ਤਿਆਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਿਹਤ ਵਿਭਾਗ ਵੱਲੋਂ ਉੱਥੇ ਜਾ ਕੇ ਰੇਡ ਕੀਤੀ ਜਾਂਦੀ ਹੈ। ਸਾਡੇ ਨਾਲ ਡਾਕਟਰ ਅਮਰਜੀਤ ਕੌਰ ਮੈਮ ਮੌਜੂਦ ਨੇ, DHO ma'am. ਕਿੱਦਾਂ ਦੀ ਕਾਰਵਾਈ ਕੀਤੀ ਗਈ ਤੇ ਉੱਥੇ ਦੇ ਹਾਲਾਤ ਕਿੱਦਾਂ ਦੇ ਸੀ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਗੰਦਗੀ ਦੀ, ਤੁਸੀਂ ਉੱਥੇ ਪਹੁੰਚਦੇ ਹੋ, ਹਾਲਾਤ ਕੀ ਸੀ?
ਦੇਖੋ, ਜਦੋਂ ਅਸੀਂ ਉੱਥੇ ਗਏ ਤਾਂ ਪਹਿਲਾਂ ਤਾਂ ਉਹਨਾਂ ਨੇ ਬਲੰਟਲੀ ਰਿਫਿਊਜ਼ ਕੀਤਾ ਕਿ ਨਹੀਂ, ਇੱਥੇ ਕੁਛ ਨਹੀਂ ਬਣਦਾ। ਪਰ ਮੇਰਾ ਸਟਾਫ ਜਦੋਂ ਉੱਪਰ ਜਾ ਕੇ ਦੇਖਿਆ, ਉਹਨਾਂ ਨੇ ਫਸਟ ਫਲੋਰ 'ਤੇ ਬਣਾ ਰਹੇ ਸੀ ਅਤੇ ਨੀਚੇ ਟਾਈਲਸ ਲਗਾ ਕੇ ਨੀਚੇ ਬੈਠ ਕੇ ਹੀ, without any gloves, without any cap, ਠੀਕ ਹੈ, ਨੰਗੇ ਪੈਰ ਗੰਦੇ, ਬਹੁਤ ਹੀ ਗੰਦਗੀ 'ਚ ਉਹ ਚਾਂਪ ਨੂੰ ਬਣਾ ਰਹੇ ਸੀ ਨੀਚੇ ਫਰਸ਼ 'ਤੇ, ਅਤੇ ਵਿੱਚ ਹੀ ਪੈਰ ਧੋਈ ਜਾਂਦੇ, ਵਿੱਚ ਹੀ ਹੱਥ ਧੋਈ ਜਾਂਦੇ ਆ। ਮਤਲਬ ਇੰਨੇ ਮਾੜੇ ਹਾਲਾਤ ਮੈਂ ਫਸਟ ਟਾਈਮ ਦੇਖੀ ਕਿ ਖਾਣਾ ਬਣ ਰਿਹਾ ਹੈਗਾ, ਪਬਲਿਕ ਨੂੰ ਸਪਲਾਈ ਹੋ ਰਿਹਾ ਔਰ ਇੰਨੀ ਗੰਦਗੀ 'ਚ ਬਣ ਰਿਹਾ।
ਮੈਮ, ਜਦੋਂ ਤੁਸੀਂ ਪਹੁੰਚੇ ਉੱਥੇ ਗੰਦਗੀ ਸਮਾਨ ਬਣਦਾ, ਹੋਰ ਵੀ ਕਈ ਜਗ੍ਹਾ 'ਤੇ ਤੁਸੀਂ ਜਾ ਕੇ ਰੇਡ ਕੀਤੀ ਹੈ, ਤੇ ਜੇਕਰ ਗੱਲ ਕਰੀਏ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਹੋਰ ਕਿੱਦਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਊ?
ਦੇਖੋ, ਇੱਦਾਂ ਦੀ ਜਿੱਥੇ ਵੀ ਮੈਨੂੰ ਇਨਫੋਰਮੇਸ਼ਨ ਮਿਲਦੀ ਹੈਗੀ ਹੈ, ਮੈਂ ਵਿਦ ਟੀਮ ਅਸੀਂ ਜ਼ਰੂਰ ਜਾਈਦਾ। ਐਕਸ਼ਨ ਵੀ ਹੁੰਦਾ, ਜਿਸ ਤਰ੍ਹਾਂ ਇਹਦੀਆਂ ਸਾਰੀਆਂ ਮਸ਼ੀਨਸ ਅਸੀਂ ਸੀਲ ਕੀਤੀਆਂ ਔਰ ਜਿੰਨਾ ਉੱਥੇ ਅਵੇਲੇਬਲ ਸੀ, ਬਣਿਆ ਹੋਇਆ ਸਾਮਾਨ ਸੀ, ਚਾਂਪ ਬਣੀ ਹੋਈ ਸੀ ਤੇ ਉਹਨੂੰ ਡਿਸਟਰੋਏ ਕਰਵਾਇਆ। ਅਨਹਾਈਜੀਨਿਕ ਚਲਾਨ ਜਿਹਦਾ ਅਪ ਟੂ 1 ਲੱਖ ਉਹਨੂੰ ਫਾਈਨ ਹੋ ਸਕਦਾ, ਕੇਸ ਲਗਾਇਆ ਜਾਏਗਾ ਔਰ ਇਨਫੋਰਮੇਸ਼ਨ ਨੋਟਿਸ ਕਿ ਉਹਨੂੰ ਇੰਪਰੂਵ ਕਰਨਾ ਚਾਹੀਦਾ ਹੈ। ਜੇ ਉਹ ਵਿਦਇਨ ਗਿਵਨ ਟਾਈਮ ਨਹੀਂ ਇੰਪਰੂਵ ਕਰਦਾ ਤੇ ਫਿਰ ਉਹਦੇ ਲਾਇਸੈਂਸ 'ਤੇ ਵੀ ਐਕਸ਼ਨ ਹੋ ਸਕਦਾ।
ਮੈਮ, ਉੱਥੇ ਸੋਇਆ ਚਾਂਪ ਦਾ ਹੀ ਤਿਆਰ ਹੁੰਦੀ ਸੀ ਜਾਂ ਕੋਈ ਹੋਰ ਵੀ ਖਾਣ ਪੀਣ ਦਾ ਸਮਾਨ ਤਿਆਰ ਹੁੰਦਾ ਸੀ?
ਸਿਰਫ ਸੋਇਆ ਚਾਂਪ ਸੀ। ਹਾਂ, ਜਦੋਂ ਅਸੀਂ ਚੈੱਕ ਕੀਤਾ ਸਿਰਫ ਸੋਇਆ ਚਾਂਪ ਹੀ ਬਣ ਰਹੀ ਸੀ।
ਸੋਇਆ ਚਾਂਪ ਤਿਆਰ ਹੁੰਦੀ ਹੈ। ਮੈਮ, ਜਦੋਂ ਇਹ ਤੁਸੀਂ ਰੇਡ ਕਰਦੇ ਹੋ, ਸਮੇਂ-ਸਮੇਂ 'ਤੇ ਰੇਡ ਵੀ ਹੁੰਦੀ ਹੈ ਤੇ ਲੋਕ ਕਈ ਵਾਰ ਖਰੀਦਦੇ ਵੀ ਆ, ਕਈ ਵਾਰ ਲੋਕ ਖਾਂਦੇ ਵੀ ਆ। ਸੋਸ਼ਲ ਮੀਡੀਆ 'ਤੇ ਕਈ ਵੀਡੀਓ ਵਾਇਰਲ ਹੁੰਦੀ ਹੈ, ਪਿੱਛੇ ਜਿਹੇ ਇੱਕ ਰੇਹੜੀ ਦੀ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਛਿਪਕਲੀ ਨਿਕਲੀ ਸੀ। ਤੇ ਲੋਕਾਂ ਨੂੰ ਕੀ ਮੈਸੇਜ ਦੇਣਾ, ਕਿਵੇਂ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਇਹ ਖਾਣ ਪੀਣ ਦੀ ਚੀਜ਼ਾਂ ਨੂੰ ਅਵੋਇਡ ਕਰਨ ਜਾਂ ਕੋਈ ਇੱਕ ਵਧੀਆ ਦੁਕਾਨ 'ਤੇ ਜਾ ਕੇ ਜੋ ਉਹ ਬੰਦਾ ਖਾਣਾ ਚਾਹੁੰਦਾ ਖਾਵੇ?
ਦੇਖੋ, ਜੋ ਤੁਸੀਂ ਖਾ ਰਹੇ ਹੋ, ਖਰੀਦ ਰਹੇ ਹੋ, ਤੁਹਾਡੇ ਸਾਹਮਣੇ ਹੀ ਹੁੰਦਾ। ਉਹਦੀ ਸਾਫ਼ ਸਫਾਈ, ਜੇ ਆਪਾਂ ਰੇਹੜੀਆਂ ਤੋਂ ਖਾਂਦੇ ਹਾਂ ਤਾਂ ਰੇਹੜੀਆਂ ਦੀ ਐਟਲੀਸਟ ਸਫਾਈ ਤਾਂ ਦੇਖ ਲਓ, ਠੀਕ ਹੈ। ਜੇ ਉਹ ਮੇਨਟੇਨ ਕਰ ਰਿਹਾ ਤਾਂ ਖਾਓ, ਜੇ ਨਹੀਂ ਮੇਨਟੇਨ ਕਰ ਰਿਹਾ, ਉਹਨਾਂ ਕੋਲ ਪਾਣੀ ਨਹੀਂ ਹੈ, ਉਹਨਾਂ ਦੇ ਬਰਤਨ ਵਾਸ਼ ਕਰਨ ਨੂੰ ਕੁਛ ਨਹੀਂ ਹੈਗਾ, ਗਲਵਜ਼ ਨਹੀਂ ਪਾਏ ਉਹਨਾਂ ਨੇ, ਕੈਪ ਨਹੀਂ ਪਾਈ, ਤਾਂ ਅਸੀਂ ਕਿਉਂ ਖਾਂਦੇ ਹਾਂ ਉਹਨਾਂ ਤੋਂ ਲੈ ਕੇ? ਤਾਂ ਅਸੀਂ ਆਪਣੇ ਆਪ ਨੂੰ ਤਾਂ ਕੰਟਰੋਲ ਕਰਨਾ ਚਾਹੀਦਾ ਨਾ। ਹੁਣ ਮੈਂ ਉੱਥੇ ਕੀ ਫੀਲ ਕੀਤਾ ਕਿ ਇਹਨਾਂ ਨੂੰ ਹਾਈਜੀਨ ਦਾ ਪਤਾ ਹੀ ਨਹੀਂ ਹੈ ਬੰਦੇ ਨੂੰ, ਜੋ ਬਣਾ ਰਹੇ ਹੈ, ਪ੍ਰੈਪਰੇਸ਼ਨ ਕਰ ਰਹੇ ਹੈ, ਮਤਲਬ ਕਿ ਕੋਈ ਹਾਈਜੀਨ ਦੀ ਆਸ-ਪਾਸ ਵੀ ਨਹੀਂ ਹੈ, ਠੀਕ ਹੈ, ਇੰਨਾ ਮਾੜਾ ਹਾਲ ਹੈ। ਪਰ ਅਸੀਂ ਜੋ ਖਾ ਰਹੇ ਹਾਂ, ਅਸੀਂ ਆਪਣੇ ਆਪ ਨੂੰ ਤਾਂ ਕੰਟਰੋਲ ਕਰ ਸਕਦੇ ਨਾ। ਅਸੀਂ ਤਾਂ ਖਾਣ ਤੋਂ ਪਹਿਲਾਂ ਤਾਂ ਦੇਖ ਸਕਦੇ ਹਾਂ ਨਾ, ਫੈਕਟਰੀ 'ਚ ਨਹੀਂ ਦੇਖ ਸਕਦੇ, ਪਰ ਜਿੱਥੇ ਉਹ ਬਣ ਰਿਹਾ ਹੈਗਾ, ਮਤਲਬ ਅਸੀਂ ਲੈ ਕੇ ਖਾਂਦੇ ਹਾਂ, ਉੱਥੇ ਦੀ ਸਾਫ਼ ਸਫਾਈ ਤਾਂ ਦੇਖ ਸਕਦੇ ਹਾਂ। ਤੇ ਅਵੋਇਡ ਕਰੋ, ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈ, ਘੱਟ ਤੋਂ ਘੱਟ ਜਾਂ ਟੋਟਲੀ ਅਵੋਇਡ ਕਰੋ ਤਾਂ ਕਿ ਅਸੀਂ ਆਪਣੀ ਔਰ ਆਪਣੀ ਫੈਮਿਲੀ ਦਾ ਧਿਆਨ ਰੱਖ ਸਕੀਏ।
ਮੈਮ, ਜੇਕਰ ਗੱਲ ਕਰੀਏ ਡੇਲੀ ਤੁਹਾਨੂੰ ਕਿੰਨੀਆਂ ਕੁ ਸ਼ਿਕਾਇਤਾਂ ਇੱਦਾਂ ਦੀਆਂ ਮਿਲ ਜਾਂਦੀਆਂ ਕਿ ਲੋਕ ਜਿਹੜੇ ਗਲਤ ਚੀਜ਼ ਵੇਚਦੇ ਆ, ਸਮਾਨ ਬਣਾਉਣਾ ਵੇਚਦੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ? ਰੋਜ਼ ਦੀਆਂ ਕਿੰਨੀਆਂ ਸ਼ਿਕਾਇਤਾਂ ਤੁਹਾਡੇ ਕੋਲ ਆਉਂਦੀਆਂ ਤੇ ਕਿੰਨੀਆਂ ਕਾਰਵਾਈ ਹੁੰਦੀ ਹੈ?
ਦੇਖੋ, ਜਿਹੜੀ ਵੀ ਮੈਨੂੰ ਕੰਪਲੇਂਟ ਆਉਂਦੀ ਹੈਗੀ ਹੈ, ਔਨਲਾਈਨ ਵੀ ਆਉਂਦੀਆਂ, ਸਾਨੂੰ ਹਾਰਡ ਕਾਪੀਜ਼ ਵੀ ਆ ਜਾਂਦੀਆਂ, ਜਿਸ ਤਰ੍ਹਾਂ CS office 'ਚ ਵੀ ਆ ਜਾਂਦੀਆਂ, ਅਸੀਂ ਨਾਲ ਦੀ ਨਾਲ ਐਡਰੈਸ ਕਰ ਲੈਂਦੇ ਹਾਂ। ਪਰ ਇਸ ਤਰ੍ਹਾਂ ਦਾ ਕੋਈ ਮੇਜਰ ਹੈਗਾ, ਜਿਸ ਤਰ੍ਹਾਂ ਕੱਲ੍ਹ ਅਸੀਂ ਰੇਡ ਕੀਤੀ ਹੈ, ਇੱਦਾਂ ਦਾ ਕੁਝ ਤੁਹਾਡੀ ਇਨਫੋਰਮੇਸ਼ਨ 'ਚ ਹੈਗਾ, ਤੁਹਾਡੀ ਨੌਲੇਜ 'ਚ ਹੈਗਾ, ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਆਮ ਪਬਲਿਕ ਨੂੰ ਵੀ ਕਹਿੰਦੀ ਹਾਂ, ਕਿਸੇ ਨੂੰ ਵੀ ਇਹ ਪਤਾ ਚੱਲਦਾ ਕਿ ਤੁਹਾਡੇ ਘਰਾਂ ਦੇ ਆਸ-ਪਾਸ ਕੁਝ ਇੱਦਾਂ ਦਾ ਬਣ ਰਿਹਾ, ਤਾਂ ਮੈਨੂੰ ਆਫਿਸ 'ਚ ਮੈਨੂੰ ਕਾਲ ਕਰ ਲਓ। ਮੈਨੂੰ ਮੇਰੀ ਮੇਲ ਐਡਰੈਸ ਤੁਸੀਂ ਲੈ ਸਕਦੇ ਹੋ, ਉਹਦੇ 'ਤੇ ਮੇਲ ਕਰ ਸਕਦੇ ਹੋ ਜਾਂ ਮੈਨੂੰ ਆਫਿਸ 'ਚ ਆ ਕੇ ਮਿਲ ਸਕਦੇ ਹੋ। ਇਨਫੋਰਮੇਸ਼ਨ ਦੇ ਦਿਓ, ਅਸੀਂ ਜ਼ਰੂਰ ਕਰਾਂਗੇ।
ਧੰਨਵਾਦ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਸੋਇਆ ਚਾਂਪ ਦੀ ਫੈਕਟਰੀ ਨੂੰ ਸਿਹਤ ਵਿਭਾਗ ਵੱਲੋਂ ਬੰਦ ਕੀਤਾ ਜਾਂਦਾ ਤੇ DHO madam ਨੇ ਉੱਥੇ ਦੇ ਹਾਲਾਤਾਂ ਬਾਰੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। Ludhiana ਤੋਂ ਲਖਵਿੰਦਰ ਸਿੰਘ, Dainik Savera ਟੀਵੀ।